ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਹਾਂ ਸ਼ੁਰੂਆਤ ਕਰਨ। ਕੱਲ੍ਹ ਆਪਾਂ ਗਏ ਤੇ ਬਈ ਪਟਿਆਲੇ, ਬਲੌਗ ਬਣਿਆ ਨਹੀਂ। ਸਮਾਨ ਲਿਆਏ ਤੇ ਬਾਈ ਆਪਾਂ, ਗੋਟੀ ਸੈੱਟ ਲਿਆਏ ਤੇ ਐਚ ਐਚ ਟੀ ਦਾ, ਐਚ ਐਚ ਟੀ। ਇੱਕ ਲਿਆਏ ਤੇ ਬਾਈ ਆਪਾਂ ਗ੍ਰਾਈਂਡਰ, ਗ੍ਰਾਈਂਡਰ ਲਿਆਏ ਤੇ ਰੈੱਡ ਹਾਰਸ ਦਾ, ਰੈੱਡ ਹਾਰਸ। ਬਾਈ ਯਾਰ ਛੋਟੇ ਛੋਟੇ ਕੰਮਾਂ ਵਾਸਤੇ ਪਿੰਡ ਮਾ ਜਾਣਾ ਪਵਾ, ਜੇ ਕੋਈ ਵੀ ਕੰਮ ਹੋਆ, ਕੋਈ ਨਟ ਨਹੀਂ ਖੁੱਲ੍ਹਦਾ, ਗੋਟੀ ਲੈ ਕੇ ਆਉਣੀ ਪਵਾ। ਫਿਰ ਕੱਲ੍ਹ ਆਪਾਂ ਆਪਣਾ ਗੋਟੀ ਸੈੱਟ ਲਿਆਏ ਤੇ ਨਵਾਂ। ਕੱਢੋ ਬੱਚੇ ਨੂੰ, ਕਰੋ ਓਪਨਿੰਗ ਇਸਕੀ। ਓ ਹੋ ਹੋ। ਜੋ ਬਾਈ ਇਸਮਾ ਰੈਚੜ ਹੈ, ਜੋ ਸੈਂਟਰ ਮਾ ਕਰਕੇ ਖੋਲ੍ਹਣੇ ਵਾਲਾ ਜੁਗਾੜ ਹੈ, ਠੀਕ ਹੈ ਜੀ। ਉਹ ਕਿਤੇ ਮੋੜ ਮੋੜ ਓਵਰ ਪਾਣੇ ਵਾਲੀ ਗੋਟੀ ਹੈ। ਜਿੱਥੇ ਮਰਜ਼ੀ ਟੇਢਾ ਵਿੰਗਾ, ਉੱਥੇ ਮਰਜ਼ੀ ਲਾ ਲੈ ਇਹਨੂੰ, ਠੀਕ ਹੈ ਜੀ। ਬਾਕੀ ਸਮਾਂ ਕਿੱਥੇ ਦੇ ਲੈ ਗਏ? ਛੇ ਦੇ ਲੈ ਕੇ ਬੱਤੀ ਤੱਕ ਆਪਣੀ ਗੋਟੀ ਸੈੱਟ ਹੈ, ਛੇ ਦੇ ਲੈ ਕੇ ਬੱਤੀ ਤੱਕ, ਠੀਕ ਹੈ। ਇਹ ਲੰਬੀ ਗੋਟੀ ਹੈ, ਕਿੰਨੇ ਨੰਬਰ ਕੀ ਹੈ ਉਹ? ਇਹ ਸੋਲਾਂ ਨੰਬਰ ਕੀ ਹੈ। ਇਹ ਇੱਕੀ ਨੰਬਰ ਕੀ ਵੀ ਮੋਟੀ ਗੋਟੀ ਹੈ, ਇੱਕੀ ਨੰਬਰ ਕੀ ਜ਼ਿਆਦਾ ਲੋੜ ਪਵਾ ਤਕਰੀਬਨ, ਠੀਕ ਹੈ ਜੀ। ਕੱਲ੍ਹ ਲਿਆਏ ਤੇ ਉਹ ਆਇਆ ਬਾਈ, ਇਸਕਾ ਰੇਟ ਤਾਂ ਚੌਦਾਂ ਸੌ ਪੰਜਾਹ ਰੁਪਏ। ਆ ਦੋ ਪੁੱਤ। ਗਰੰਡਰ ਲਿਆਏ ਤੇ ਬਾਈ ਆਪਾਂ ਉਹ ਕੱਲ੍ਹ। ਗਰੰਡਰ ਕੀ ਰੋਜ਼ ਲੋੜ ਪਵਾ, ਡੇਲੀ ਕੋਈ ਚੀਜ਼ ਕੱਟਣੀ। ਇਹ ਆਇਆ ਆਪਣਾ ਸਾਢੇ ਗਿਆਰਾਂ ਸੌ ਦਾ, ਰੈੱਡ ਹਾਰਸ ਦਾ। ਬਾਕੀ ਹੌਲੈਂਡ ਕੇ ਆਪਾਂ ਬੇਟਾਂ ਕੇ ਨਟ ਲੈ ਕੇ ਆਏ ਤੇ। ਜੋ ਬਾਈ ਰਗੜਨੇ ਵਾਲਾ ਪੱਤਾ ਲਿਆਏ ਤੇ ਆਪਾਂ ਇੱਕ, ਜੋ ਦੋ ਕਟਿੰਗ ਵਾਲੇ ਲਿਆਏ ਤੇ। ਜੋ ਲਿਆਏ ਤੇ ਆਪਾਂ ਰੰਗ ਤਾਰਨੇ ਵਾਲਾ, ਜੇ ਕਿਤੇ ਰੰਗ ਰੁੰਗ ਤਾਰਨਾ, ਜਰ ਤਾਰ ਕੇ ਰੰਗ ਕਰਨਾ, ਉਸ ਵਾਸਤੇ ਲਿਆਏ ਤੇ। ਇਕੱਤੀ ਕੁ ਸੌ ਰੁਪਈਏ ਦਾ ਸਮਾਨ ਲਿਆਏ ਤੇ ਕੱਲ੍ਹ ਆਪਾਂ। ਚੌਦਾਂ, ਸਾਢੇ ਚੌਦਾਂ ਤੇ ਸਾਢੇ ਗਿਆਰਾਂ ਲਾ ਲਓ ਜੀ, ਪੰਦਰਾਂ, ਸੋਲਾਂ, ਛੱਬੀ ਸੌ, ਸੱਤ ਕੁ ਸੌ ਕੇ ਨਟ ਆਏ ਤੇ ਜੀ। ਤੇਤੀ ਸੌ ਰੁਪਈਏ ਦਾ ਸਮਾਨ ਆਇਆ ਤਾ। ਪਹੁੰਚ ਗਏ ਬਾਈ ਹੌਲੈਂਡ ਪਰ, ਸਮਾਨ ਲਿਆਏ ਆਪਾਂ, ਗ੍ਰਾਈਂਡਰ ਲਿਆਏ, ਸਪਰੇਅ ਲਿਆਏ, ਇਹ ਰਗੜਨੇ ਵਾਲਾ ਪੱਤਾ ਵੀ ਚੱਕ ਲਿਆਏ। ਉਹ ਡੈਕ ਲਵਾਈ ਦੀ ਬਾਈ ਪਹਿਲਾਂ ਨੇ ਦੋ ਪੱਤੀਆਂ, ਇਹਨਾਂ ਨੂੰ ਵੱਢ ਕੇ ਨਾ, ਦੋਏ ਪੱਤੀਆਂ ਨੇ, ਕਿੱਧਰ ਕਿੱਧਰ ਵੱਢ ਕੇ ਰਗੜ ਕੇ ਸਪਰੇਅ ਮਾਰ ਦੇਂਗੇ। ਫੋਰਮੈਨ ਵੀ ਪਹੁੰਚ ਗਏ, ਦੋਏ ਛੋਟੇ ਫੋਰਮੈਨ ਤਿਆਰ ਹੋ ਰਹੇ हैं। क्या करेंगे भाई? हैं?
ਚੱਲ ਰਿਹਾ ਬਾਈ ਕੰਮ। ਇੱਕ ਮੈਂ ਵੱਢਦੀ, ਇੱਕ ਸੁੱਖਾ ਲੱਗਿਆ ਵੱਢਣ, ਹਾਲੇ ਭੇਤ ਨਹੀਂ ਹੈ ਚਲਾਣੇ ਆ ਮਾਨੂੰ। ਅੱਗ ਬਹੁਤ ਮਾਰਾ। ਆਹ ਨਿਆਣੇ, ਕਿਆ ਹੋ ਗਿਆ? ਵੱਢ ਕੇ ਪੱਤੀਆਂ ਬਾਈ, ਗ੍ਰਾਈਂਡ ਕਰਕੇ ਐਨ ਬਣਾ ਦੀਆਂ, ਸਪਰੇਅ ਮਾਰਦੀ ਦੋਨੇ ਪਾਸੇ। ਹੁੱਕ ਕੇ ਲਵਾਈ ਦੀ ਬਾਈ ਨੇ ਪੱਤੀਆਂ ਆਪਾਂ ਨੇ, ਸਪੋਰਟ ਲਵਾਈ ਦੀ, ਕਿੱਧਰ ਲਵਾਈ ਦੀ, ਇੱਕ ਹੀ ਇੱਧਰ ਲਵਾਈ ਦੀ, ਦੋ ਨਟਾਂ ਮਾ ਜੋ ਵੈਲਡ ਹੋਈ ਵੀ ਹੈ। ਇਹਨੂੰ ਵੀ ਸਪਰੇਅ ਮਾਰਦੀ ਆਪਾਂ ਨੇ, ਐਨ ਓਕੇ ਰਿਪੋਰਟ ਹੋ ਗਈ। ਹੁੱਕ ਵੀ, ਪੱਤੀਆਂ ਹੀ ਵੱਢ ਗਈਆਂ। ਰੱਸਾ ਸਮਾਰਾਂ ਬਾਈ, ਡੰਗਰਾਂ ਕੰਮ ਕਰਨ ਨਿਬੇੜਦੇ ਆ, ਮੱਝਾਂ ਬੰਨ੍ਹਦੀਆਂ ਬਾਹਰ, ਅੰਦਰ ਸਾਫ ਸੁਥਰਾ ਕਰ ਦਿਆ, ਪਾਣੀ ਗੈਲ ਧੋ ਦਿਆ। ਬਈਆ ਹੈ ਨਹੀਂ, ਆਪਣੀ ਡਿਊਟੀ ਹੈ ਬਾਈ ਇੱਧਰ। ਕੱਖ ਕੰਡਾ ਪਾ ਦਿਆ ਦੁਪਹਿਰੇ ਦਾ, ਪਰਿਵਾਰ ਪਿੱਛੇ ਦੇ ਆਪੇ ਬੰਨ੍ਹ ਦੇਗਾ। ਧੋ ਦਿਆ ਪ੍ਰੈਸ਼ਰ ਗੈਲ, ਐਨ ਸਾਫ ਸੁਥਰਾ ਹੋ ਗਿਆ। ਬੜਾ ਨਜ਼ਾਰਾ ਬਾਈ ਪ੍ਰੈਸ਼ਰ ਦਾ। ਪੈਪ ਇਕੱਠਾ ਕਰਨ ਵਾਲਾ ਆਪਾਂ ਨੇ ਲਾ ਲਿਆ ਤਾ। ਮੈਸਾਂ ਵੀ ਇਸੀ ਨਲਾ ਦੇ ਫੁਆਰਾ ਘੱਟ ਕਰਕੇ, ਪੱਖੇ ਚਲਾ ਦੇ ਉੱਪਰ। ਚਲਾਂ ਬਾਈ, ਰੱਸਾ ਸਤਵੀਰ ਕਾ ਥੋੜਾ ਜਿਹਾ ਖਰਾਬ ਹੋਇਆ ਵਾ ਮੂਹਰੇ ਤੇ, ਉਹਨੂੰ ਸਮਾਰਾਂ, ਫਿਰ ਦੇ ਕੇ ਆਵਾਂ। ਵੱਢ ਲੀਆਂ ਬਾਈ ਫਲੁੰਜੜਾਂ ਥੋੜ੍ਹੀ ਥੋੜ੍ਹੀਆਂ ਜਿਹੜੀ ਖਰਾਬ ਤੀਆਂ, ਮੜੀ ਮੜੀਆਂ ਜੀਆਂ। ਇੱਕ ਦੋ ਇਸਕੇ ਸਿਰੇ ਆ, ਦੋ ਇਸਕੇ ਸਿਰੇ ਆ। ਦੀਵਾ ਬਾਲ ਲਿਆ ਬਾਈ ਪੁਰਾਣੇ ਮਾਡਲ ਵਾਲਾ। ਦੀਵਾ ਵੀ ਤਾਂ ਹਰੇਕ ਘਰਾਂ ਰਿਹਾ ਨਹੀਂ ਹੈਗਾ। ਫੂਕ ਕੇ ਇਹਨਾਂ ਨੂੰ ਪੈਰਾਂ ਨਾਲ ਦੱਬ ਦੇਂਗੇ, ਐਨ ਗੋਲ ਬਣਾ ਦੇਂਗੇ ਸਿਰਿਆਂ ਨੂੰ। ਮੰਗਵੀਂ ਲਾਸ ਹੈ ਬਾਈ। ਅਗਲੇ ਕੀ ਐਨ ਵਧੀਆ ਤਰੀਕੇ ਨਾਲ ਤਿਆਰ ਕਰਕੇ ਦੇਂਗੇ। ਕੱਲ੍ਹ ਨੂੰ ਵੀ ਲੋੜ ਹੈ ਬਾਈ ਦੁਬਾਰਾ ਵੀ। ਬਣ ਗਿਆ ਬਾਈ ਸਿਰਾ ਐਨ ਵਧੀਆ। ਇਹ ਵੀ ਉਧੜਨੇ ਨਹੀਂ ਬਾਈ ਅੱਗੇ ਦੇ ਦੁਬਾਰਾ। ਚੱਕ ਲਈ ਬਾਈ ਆਪਾਂ ਨੇ ਆਪਣੀ ਲਾਡੋ ਰਾਣੀ। ਆਪਾਂ ਚਲੇ ਆਂ ਦੀਪੀ ਵਾ ਨੂੰ ਬਾਈ ਮੰਜੌਲੀ। ਆ ਬਹੁਤ ਨੁਕਸਾਨ ਹੋ ਗਿਆ ਕਣਕ ਦਾ ਬਾਈ, ਆਪਾਂ ਗੇੜਾ ਮਾਰ ਕੇ ਆਵਾਂ ਬਾਈ ਵਾ। ਭਾਣਜਾ ਲਗਾ ਬਾਈ ਆਪਣਾ, ਉਹ ਜਤਿੰਦਰ ਕਾ ਭਾਣਜਾ, ਚਲੋ ਆਪਣਾ ਹੀ ਭਾਣਜਾ ਬਾਈ। ਪਿੱਛੇ ਆਪਣੇ ਪਰ ਟਾਈਮ ਪਿਆ ਤਾ ਬਾਈ, ਆਪਣਾ ਪੈਰ ਟੁੱਟ ਗਿਆ ਤਾ, ਬਿਮਾਰ ਹੋ ਗਏ ਤਾਂ ਆਪਾਂ ਕਾਫੀ ਸੀਜ਼ਨ ਮਾ। ਆਪਣੀ ਬਾਈ ਸਾਰੀ ਤੂੜੀ ਬਣਾ ਕੇ ਗਿਆ ਤਾ ਵਿਚਾਰਾ। ਅੱਜ ਉੱਪਰ ਮਾੜਾ ਟਾਈਮ ਹੈ ਬਾਈ, ਆਪਾਂ ਫੁੱਲ ਸਪੋਰਟ ਕਰਾਂਗੇ ਦੱਬ ਕੇ।
ਚਾਹੇ ਬਾਈ ਕਹਿਣਾ ਮਹਾਰਾਜ ਕੇ ਹਜੇ ਟਾਈਮ ਆੜਤੀ ਪਰ ਤੇ ਚੱਕ ਕੇ ਦੇਣੇ ਪਵੇਂ ਪੈਸੇ। ਸਪੋਰਟ ਕਰੋ ਬਾਈ, ਜਿਸਕਾ ਵੀ ਨੁਕਸਾਨ ਹੋਇਆ। ਖਾਤਿਆਂ ਬਾਬਿਆਂ ਦਾ ਕੋਈ ਜ਼ੋਰ ਨਹੀਂ ਹੈਗਾ ਬਾਈ, ਠੀਕ ਹੈ। ਆਪਣੇ ਬਾਈ ਵੀਰ ਭਾਈ ਕੀ ਸਪੋਰਟ ਕਰੋ, ਚਾਹੇ ਕਿਸੇ ਕੀ ਮੱਕੀ ਵਜਵਾਓ ਹੈ ਨਾ, ਚਾਹੇ ਕਿਸੇ ਕੀ ਚਰੀ ਵਜਵਾਓ, ਜਿਹੇ ਜਿਹੇ ਖੇਤ ਹੈ, ਸਪੋਰਟ ਕਰੋ ਵੱਧ ਤੋਂ ਵੱਧ। ਪਹੁੰਚ ਗਏ ਬਾਈ ਖੇਤ ਆਪਾਂ ਦੀਪੀ ਵਾਲੇ। ਨੁਕਸਾਨ ਦੇਖੋ ਬਾਈ, ਮਤਲਬ ਜਿਹੜੀਆਂ ਨੇ ਬੱਲਾਂ ਇਹਨਾਂ ਮਾ ਦਾਣੇ ਨਹੀਂ ਹੈਗੇ ਬਾਈ, ਮਤਲਬ ਖਾਲੀ ਕਰਦੀਆਂ ਬੱਲਾਂ ਤੋੜ ਤੋੜ ਕੇ। ਉਹ ਦੇਖੋ ਬਾਈ ਕਿਆ ਹਾਲ ਕਰਿਆ ਕਣਕ ਦਾ। ਨਹੀਂ ਲੱਗ ਕਰੀ ਵੀ ਆ ਦੇਖੋ ਬੱਲੀਆਂ, ਜੋ ਲੱਗ ਹੋ ਗਈਆਂ, ਕਨੈਕਸ਼ਨ ਟੁੱਟਿਆ ਵਾ ਬੱਲੀਆਂ ਦਾ। ਜਦ ਦੇਖੋ ਬਹੁਤ ਨੁਕਸਾਨ ਹੈ ਬਾਈ ਉਹਦੇ। ਵੱਜ ਗਿਆ ਬਾਈ ਜ਼ਿਮੀਂਦਾਰ। ਲੈ ਠੇਕੇ ਕੀ ਜ਼ਮੀਨਾਂ ਬਾਈ, ਆ ਲੈ ਜਮਾ ਖਾਲੀ ਹੈ ਬਾਈ ਨੇ ਦਾਣੇ। ਇਹ ਕਹਦੇ ਅਗਲਾ ਬੜੇ ਬੜੇ ਟਰੈਕਟਰ ਲੈ ਰਿਹਾ, ਬੜੀ ਬੜੀ ਡੈਕਾਂ ਲਾ ਰਿਹਾ, ਇਹ ਨਹੀਂ ਕਿ ਸਾਰੇ ਲਾਈ ਵੀ ਆ ਬਾਈ ਸਾਰਾ ਕੁਛ। ਲੈ ਕੁਛ ਵੀ ਨਹੀਂ ਛੱਡਿਆ ਬਾਈ, ਸਰੋਂ ਸਰੂਆਂ ਸਭ ਰਗੜਦੀਆਂ। ਯੋ ਖੇਤ ਚੈੱਕ ਕਰੋ ਬਾਈ, ਮਤਲਬ ਕਿਸ ਤਰ੍ਹਾਂ ਜੋੜ ਤੋੜੇ ਆ। ਇਹ ਪਈਆਂ ਟੁੱਟੀ ਵੀ ਬੱਲਾਂ, ਡੰਡੇ ਗੱਲ ਨਹੀਂ ਤੋੜੇ ਕਰਦੇ ਬਾਈ ਬੱਲਾਂ। ਲੈ ਮਤਲਬ ਕੁੱਟ ਕੇ ਗੇਰਦੇ ਖੇਤ, ਜਿਵੇਂ ਕਿਸ ਤਰ੍ਹਾਂ ਲੱਕ ਤੋੜਿਆ ਕਣਕ ਦਾ। ਇਹ ਲੈ ਬਹੁਤ ਬਾਈ ਨੁਕਸਾਨ ਹੋ ਗਿਆ। ਦੇਖਿਓ ਲੈ ਇਹ ਖੜੀ ਵੀ ਨਹੀਂ ਰਹਿੰਦੀ ਹੈ, ਲੈ ਗਿਰ ਗਈ। ਤੈਨੂੰ ਖੜੀ ਕਰਾਂਗੇ ਦੁਬਾਰਾ। ਇਹ ਇਹ ਲੈ ਬਾਈ ਦਿਲ ਘਟ ਰਿਹਾ ਦੇਖ ਦੇਖ ਕੇ। ਉਹ ਸਰੋਂ ਹੈ ਨਾ ਕਿਸੇ ਕੀ।
ਹੋਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਦੇਖੋ ਜੀ, ਕੁਦਰਤ ਦਾ ਕਹਿਰ ਹੈ ਬਹੁਤ ਤਕੜਾ, ਇਸ ਤੇ ਉੱਪਰ ਜ਼ਿਮੀਂਦਾਰ ਗੱਲ ਹੋਰ ਕੁਛ ਨਹੀਂ ਹੋ ਸਕਦੀ, ਜਿੱਡਾ ਕੁ ਮਤਲਬ ਮਹਾਰਾਜ ਨੇ ਉਹ ਕਰਿਆ। ਦੇਖੋ ਇਸ ਤਰ੍ਹਾਂ ਉਹ ਹੋ ਗਿਆ ਵੀ ਜਿਸ ਤਰ੍ਹਾਂ ਕੋਈ ਸੋਟੀਆਂ ਮਾਰ ਕੇ ਨਹੀਂ ਤੋੜਦਾ ਹੁੰਦਾ, ਜਾਂ ਕੋਈ ਚੀਜ਼ ਕੋਈ ਸੁਹਾਗਾ ਪਾ ਕੇ ਉੱਪਰ ਨੂੰ ਲੰਘਿਆ ਹੋਆ।
ਲੱਕ ਤੋੜਦਾ ਜੀ ਦੇਖੋ ਕਣਕ ਸਾਰੀ ਗਾ। ਇਹ ਲੈ ਇਹ ਲੈ
ਜਿੱਥੇ ਜਿੱਥੇ ਗੜੇ ਲੱਗੇ ਵੇ ਨਾ, ਇਹੋ ਇਹੋ ਦੇਖੋ ਐਨ ਚਿੱਟੇ ਕਰਦੇ, ਚਿੱਟਾ
ਇਹ ਦਾਗ ਦੇਖੋ ਜੀ ਪਏ ਵੇ।
ਕੁਛ ਨਹੀਂ ਛੱਡਿਆ ਹੈ, ਮਤਲਬ ਦੈੜੀਆਂ ਦੈੜੀਆਂ। ਦੇਖੋ, ਇਸ ਯੋ ਨੇੜੇ ਖੇਤ ਹੈ, ਦੇਖੋ ਇਸਕੇ ਵਿੱਚ ਸੱਠ ਤੇ ਸੱਤਰ ਪਰਸੈਂਟ ਨੁਕਸਾਨ ਹੈ। ਜਿਸ ਤਰ੍ਹਾਂ ਇਹ ਖੇਤ ਹੈ, ਇਸਮਾ ਸੌ ਪਰਸੈਂਟ ਨੁਕਸਾਨ ਹੈ। ਇਹ ਬਾਈ ਲੱਗਿਆ ਤਾ ਵਿਚਾਰਾ ਦੋ ਕੁ ਸਾਲ ਤੇ ਖੇਤੀ ਕਰਨ, ਠੇਕੇ ਕੀ ਜ਼ਮੀਨ ਹੈ ਬਾਈ। ਇਹ ਵੀ ਦੱਸੋ ਕਿਆ ਬਣੇਗਾ ਬੰਦੇ ਦਾ, ਹੈ ਨਾ? ਫਿਰ ਕਹਿੰਦੇ ਵੀ ਨਿਆਣੇ ਬਾਹਰ ਜਾ ਰਹੇ ਆ, ਨਿਆਣੇ ਖੇਤੀ ਨਹੀਂ ਕਰਦੇ, ਨਿਊ ਨਹੀਂ ਕਰਦੇ। ਵੀ ਮਹਾਰਾਜ ਕੀ ਕਰੋਪੀਆਂ ਵੀ ਬਹੁਤ ਹੋ ਗਈਆਂ, ਹੈ ਨਾ? ਹਰਦੀਪ ਸਿੰਘ ਬਾਈ, ਕਿਆ ਕਹਿਣਾ ਚਾਹਾਂ?
ਸਰਕਾਰਾਂ ਪਾ ਮਾੜੀ ਮੋਟੀ ਆਸਾਂ ਦੀ, ਸਰਕਾਰਾਂ ਨੇ ਸਾਰ ਨਹੀਂ ਲਈ ਆ ਗਈ ਤੱਕ। ਐਮ ਐਲ ਏ ਅੱਜ ਸਵੇਰੇ ਹੀ ਗੱਡੀਆਂ ਲੈ ਕੇ ਲੰਘਿਆ ਉਰੇ, ਆ ਕੇ ਦੇਖਦਾ ਪੁੱਛਦਾ ਉਰੇ ਜ਼ਿਮੀਂਦਾਰਾਂ ਨੂੰ।
ਨਾਲੇ ਵੀਰ ਇੱਕ ਗੱਲ ਹੋਰ ਹੈ, ਮਤਲਬ ਘਨੌਰ ਹਲਕੇ ਦਾ ਪਿੰਡ ਹੈ, ਘਨੌਰ ਦੇ ਪੰਜ ਕਿਲੋਮੀਟਰ ਪਿੰਡ ਹੈ। ਹਰੇਕ ਮਤਲਬ ਜਦ ਵੀ ਕੋਈ ਮਤਲਬ ਇਲੈਕਸ਼ਨ ਮਾ ਖੜਾ, ਵੋਟਾਂ ਮਾ ਖੜਾ, ਅਗਲਾ ਕਹਿੰਦੇ ਵੀ ਘਨੌਰ ਹਲਕੇ ਦਾ
ਮ
ਘਨੌਰ ਹਲਕਾ
ਬੰਦਾ ਖੜਿਆ। ਗੁਰਲਾਲ ਸਿੰਘ ਘਨੌਰ ਦੇ ਨੇੜੇ ਪਿੰਡ ਮਜੌਲੀ ਹੈ, ਮਤਲਬ
ਉਰੇ ਪਿੰਡ ਦੋ ਮਾੜੂ ਦੋ।
ਮਾੜੂ ਮਜੋਲੀ।
ਮਾੜੂ ਮਜੌਲੀ ਪਿੰਡ ਹੈ। ਮਤਲਬ ਇਨ ਪਿੰਡਾਂ ਕੀ ਨੂੰ ਜ਼ਿਆਦਾ ਸਾਰ ਲੈਣੀ ਚਾਹੀਦੀ ਹੈ ਬਾਈ। ਤਕਰੀਬਨ ਅੱਜ ਅਠਤਾਲੀ ਘੰਟੇ ਹੋ ਗਏ ਔਲੇ ਪਿਆਂ ਨੂੰ, ਮਤਲਬ ਹਲੇ ਕੋਈ ਲੀਡਰ ਨਹੀਂ ਆਇਆ। ਹਲੇ ਕੱਲ੍ਹ ਕੱਲ੍ਹ ਨੂੰ ਦਸ ਵਜੇ ਦਾ ਟਾਈਮ ਰੱਖਿਆ ਗਿਆ ਕਿ ਦੇਖੋ ਵੀ ਕੱਲ੍ਹ ਨੂੰ ਦਸ ਵਜੇ ਕਿਆ ਬਣਾ, ਟਾਈਮ ਰੱਖਿਆ ਗਿਆ।
ਚਾਰ ਦਿਨਾਂ ਬਾਅਦ ਐਮ ਐਲ ਏ ਸਾਹਿਬ ਨੇ ਦਾ- ਕਰ- ਮਤਲਬ ਚਾਰ ਦਿਨਾਂ ਬਾਅਦ ਟਾਈਮ ਰੱਖਿਆ, ਹਨਾ?
ਉਹ ਨਾ ਅੱਜ ਵੀ ਕਿਤੇ ਕਿਤੇ ਔਲੇ ਕੀ ਢੇਰੀਆਂ ਪਈ ਤੀ ਵੀ ਉਹ ਖੁਰ ਖਰ ਜਾਏਂਗੇ, ਉਹ ਤੇ ਬਾਅਦ ਵੀ ਕਿਤੇ ਸਬੂਤ ਨਾ ਮਿਲੇ ਵੀ ਔਲੇ ਪਏ। ਇਹੋ ਜਿਹਾ ਕੰਮ
ਨਹੀਂ, ਇਸ ਤੇ ਬੜਾ ਹੋਰ ਕਿਆ ਸਬੂਤ ਚਾਹੀਦਾ ਜਾਂ ਫਸਲ
ਵੀਰ ਮਹਾਰਾਜ ਨੇ ਮਤਲਬ ਕਹਿਰ ਕਰਿਆ, ਮਤਲਬ ਉਸ ਤੇ ਬੜਾ ਸਬੂਤ ਕਿਆ ਮਿਲੇਗਾ।
ਕਿਸੇ ਦਾ ਜੀ ਕਰਾ ਯਾਰ ਵੀ ਦਿਖਾਣੇ ਨੂੰ ਮੇਰੀ ਫਸਲ ਖਰਾਬ ਹੋ ਗਈ। ਹਰ ਬਾਈ ਗਰਦੌਰੀ ਵੀ ਜਿਹੜੀ ਉਹ ਹੋਣੀ ਹੈ ਨਾ, ਇਹ ਮਤਲਬ ਨਿਊ ਨਾ ਹੋਵੇ ਵੀ ਕਿਤੇ ਲਿਖ ਕੇ ਪੈਨਾਂ ਗੱਲ ਹੋ ਜਾਏ। ਇਹ ਤਾਂ ਬਾਈ ਕੱਲੇ ਕੱਲੇ ਖੇਤ ਘੁੰਮ ਗਏ ਨਾ, ਦੇਖ ਕੇ ਗਰਦੌਰੀ ਕਰਨੀ ਚਾਹੀਦੀ ਆ ਅਫਸਰਾਂ ਨੂੰ ਵੀ।
ਇਹ ਵਿੱਚ ਮਤਲਬ ਇਸ ਇਲਾਕੇ ਮੈਂ ਇਹੋ ਜਿਹੇ ਮਤਲਬ ਔਲੇ ਪਏ ਆ, ਸਮਝ ਨਹੀਂ ਲੱਗ ਰਹੀ। ਵਿੱਚ ਤੋਂ ਇੱਕ ਪੱਟ ਠੀਕ ਖੜੀ ਹੈ, ਨੱਬੇ ਪਰਸੈਂਟ ਕਣਕ ਖੜੀ ਹੈ, ਇੱਕ ਜ਼ਿਮੀਂਦਾਰ ਦਾ ਮਤਲਬ ਸੌ ਪਰਸੈਂਟ ਨੁਕਸਾਨ ਹੈ।
ਹੂੰ। ਹਾਂ, ਕਦੇ ਨੇ ਘੁੰਮ ਗਏ।
ਇਹ ਕੱਲ੍ਹ ਨੂੰ ਨੱਬੇ ਪਰਸੈਂਟ ਜਿਹੜੇ ਵਾ ਮਤਲਬ ਨੱਬੇ ਪਰਸੈਂਟ ਫਸਲ ਤਿਆਰ ਖੜੀ ਹੈ, ਉਹਨੂੰ ਖਰਾਬਾ ਮਿਲ ਜਾਏ ਜੀ ਕਿ ਸੌ ਪਰਸੈਂਟ ਖਤਮ ਹੋਊਗੀ, ਉਹਨੂੰ ਕੁਝ ਵੀ ਨਾ ਮਿਲੇ।
ਹੂੰ ਇਹ ਚੱਕਰ ਹੈ ਬਾਈ।
ਮਤਲਬ ਐਨ ਕੱਲੀ ਕੱਲੀ ਡੌਲਾਂ ਪਰ ਘੁੰਮ ਗਿਆ, ਮਤਲਬ ਗਦਾਵਰੀ ਬਣੇ ਬਾਈ।
ਮੌਕੇ ਕੀ ਗਰਦੌਰੀ ਹੋਇਆ ਬਾਈ, ਜਿਸਕਾ ਕਬਜ਼ਾ ਮੌਕੇ ਪਰ ਉਸ ਨੂੰ ਪੈਸੇ ਮਿਲੇ ਦਏ ਜਹਾਂ ਸਰਕਾਰ ਕੰਨੀ ਦੇ। ਆਪਾਂ ਤਾਂ ਇਹੋ ਬੇਨਤੀ ਕਰਾਂ ਵੀ ਚਲੋ ਦੇਖੋ, ਉਹਨਾਂ ਗੱਲ ਭਰਪਾਈ ਤਾਂ ਨਹੀਂ ਹੁੰਦੀ, ਚਲੋ ਬੰਦੇ ਕੇ ਕੁਛ ਨਾ ਕੁਛ ਲੜ ਛੁੱਟ ਜਾਂ, ਕਿਸੇ ਕੀ ਠੇਕੇ ਕੀ ਜ਼ਮੀਨ ਹੈ, ਕੋਈ ਅਗਲੀ ਫਸਲ ਕੀ ਤਿਆਰੀ ਹੈ, ਕੁਛ ਵੀ ਹੈ, ਬੰਦਾ ਕ ਉਹ ਕਰ ਲਿਆ, ਹੈ ਨਾ? ਬਾਕੀ ਬਾਈ ਐਮ ਐਲ ਏ ਕਾ ਗੁਆਂਢ ਪਿੰਡ ਹੈ, ਮ- ਮਤਲਬ ਮਾੜੂ ਪਿੰਡ ਐਮ ਐਲ ਏ ਦਾ। ਇਸ ਟਾਈਮ ਆਪਾਂ ਮਜੌਲੀ ਪਿੰਡ ਕੇ ਮੁਆਵਜ਼ੇ ਮਾ ਖੜ੍ਹੇ ਆ। ਗਰਲਾਲ ਘਨੌਰ ਹੈ ਜਿਹੜਾ ਬਣਿਆ ਵਾ। ਇਸ ਕਰਕੇ ਬਾਈ ਆਪਾਂ ਆਪਣੀ ਵੀਡੀਓ ਰਾਹੀਂ ਇੱਕ ਮੈਸੇਜ ਦੇਣਾ ਚਾਹਾਂ ਵੀ ਜੇ ਬਾਈ ਕਿਤੇ ਘੁੰਮਦੀ ਘੁੰਮਾਉਂਦੀ ਉਹ ਵੀਡੀਓ ਆਪਣੇ ਐਮ ਐਲ ਏ ਤੱਕ ਪਹੁੰਚ ਜਾਏ ਵੀ ਬਾਈ ਵੱਧ ਤੋਂ ਵੱਧ ਬਾਈ ਕਿਸਾਨ ਭਰਾਵਾਂ ਦਾ, ਤੇਰੇ ਹਲਕਿਆਂ ਦਾ ਬਾਈ, ਇਹਨਾਂ ਨੇ ਵੋਟਾਂ ਪਾ ਕੇ ਤੇਰੇ ਪਰ ਜਿਤਾਇਆ ਤੈਨੂੰ, ਚਲੋ ਕੋਈ ਆਸ ਹੋਆ।
ਤੇਰੇ ਤੋਂ ਪਰਿਵਾਰ ਹੈ ਬਾਈ ਉਹ, ਮਤਲਬ ਤੇਰੇ ਗਵਾਂਢ ਹੈ, ਪਰਿਵਾਰ ਹੈ ਤੇਰਾ।
ਹਾਂ
ਇੱਕ ਬਾਈ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਠੇਕੇ ਪਰ ਜ਼ਮੀਨਾਂ ਦਈ ਵੀ ਆ, ਜੇ ਬਾਈਆਂ ਬਾਈ ਖਰਾਬਾ ਮਤਲਬ ਐਟ ਏ ਟਾਈਮ ਪਵਾ ਹਫ਼ਤੇ ਦਸ ਦਿਨ ਮਾ, ਇਹਨਾਂ ਨੂੰ ਬਾਈ ਜ਼ਰੂਰ ਕਢਾ ਕੇ ਦਿਓ। ਯੋ ਨਾ ਕੰਮ ਕਰਿਓ ਵੀ ਆਪਾਂ ਠੇਕੇ ਮਾ ਕੱਟ ਲੈਂਗੇ, ਠੇਕੇ ਮਾ ਹਿਸਾਬ ਕਰ ਲੈਂਗੇ। ਇਹ ਬਾਈ ਹੱਥ ਬੰਨ੍ਹ ਕੇ ਅਪੀਲ ਹੈ, ਇਹਨਾਂ ਦਾ ਜੋ ਵੀ ਮਤਲਬ ਬਣਦਾ ਹੱਕ ਹੋਏਗਾ, ਇਹਨਾਂ ਨੂੰ ਗੈਲ ਲੱਗਦੀ ਕਢਾ ਕੇ ਦਿਓ। ਕਿਸੇ ਨੇ ਮੱਕੀ ਬੀਜਣੀ ਹੈ ਬਾਈ, ਕਿਸੇ ਨੇ ਚਾਹੇ ਅਗਲਾ ਕੁਛ ਕਰੇ ਜੀ, ਮਤਲਬ ਇਹ ਸੂਰਜਮੁਖੀ ਲਾਵੇ, ਮਤਲਬ ਇਸ ਨੂੰ ਠੇਕੇ ਤੱਕ ਨਾ ਲੈ ਜਾਓ ਕੇਸ ਨੂੰ ਆਪਣੇ ਨੂੰ, ਮਤਲਬ ਇਹਨੂੰ ਤੁਰਤ ਕੀ ਤੁਰਤ ਨਿਬੇੜੋ।
ਕੋਈ ਸੂਰਜਮੁਖੀ ਲਾਵੇ, ਕੋਈ ਮੱਕੀ ਬੀਜੇ ਯਾਰ, ਕੋਈ ਕੁਛ ਕਰੇ। ਇੱਕ ਬਈ ਹੋਰ ਵੀ ਬੇਨਤੀ ਹੈ ਵੀ ਜੇ ਕੋਈ ਜ਼ਿਮੀਂਦਾਰ ਭਾਈ, ਕੋਈ ਕਿਸਾਨ ਭਾ, ਕੋਈ ਐਨ ਆਰ ਆਈ ਵੀਰ, ਜੇ ਕੋਈ ਬਈ ਕਿਸੇ ਵੀ ਤਰ੍ਹਾਂ ਕੀ ਕਿਸੇ ਵੀ ਜ਼ਿਮੀਂਦਾਰ ਕੀ ਕੋਈ ਮਦਦ ਕਰਨੀ ਚਾਹਾ ਤਾਂ ਬਈ ਆਪਣਾ ਮਿਲ ਕੇ ਆਪਣੇ ਇਲਾਕੇ ਮੇਂ ਪਤਾ ਕਰਕੇ ਤਾਂ ਸਿੱਧੀ ਮਦਦ, ਜੋ ਵੀ ਜੀ ਕਿਸਾਨ ਲੋੜਵੰਦ ਹੋਇਆ ਤਾਂ ਉਸਨੂੰ ਸਿੱਧੀ ਬਈ ਕਰਿਓ। ਦੇਖੋ ਬਹੁਤ ਬੰਦੇ ਆ ਦਾਨੀ ਸੱਜਣ, ਆਪਾਂ ਨੂੰ ਨਹੀਂ ਕਹਿੰਦੇ ਵੀ ਕੋਈ ਹੋਆ ਵੀ ਚਲੋ ਯਾਰ ਕਿਸੇ ਦਾ ਨੁਕਸਾਨ ਹੋ ਗਿਆ, ਆਪਾਂ ਮਾੜਾ ਮੋਟਾ ਹੰਦਾ ਲਾਵੇਂ ਕਿਸੇ ਨੂੰ, ਹੈ ਨਾ। ਬਾਕੀ ਆਪਾਂ ਦਿਖਾ, ਹੈ ਨਾ, ਇਹੋ ਚੀਜ਼ ਹੈ ਬਾਈ ਵੀ ਦੇਖੋ ਇਹ ਤੋਂ ਆਸ ਤੋਂ ਪਰਮਾਤਮਾ ਪਰੇ ਹੋਆ, ਪਰ ਇਹ ਤੋਂ ਫਿਰ ਪਰਮਾਤਮਾ ਲੱਕ ਤੋੜ ਗਿਆ ਵੀ ਆਪਣੇ ਜਿਹੜਾ ਆਪਣਾ ਭਾਈਚਾਰਾ ਇੱਕ ਉਸ ਪਰ ਹੈ ਵੀ ਬਾਈ।
ਯੋਹੀ ਮਤਲਬ ਆਪਾਂ ਨੂੰ ਸਾਂਝ ਰੱਖਣੀ ਚਾਹੀਦੀ ਆ ਵੀ ਸਹਾਰਾ ਲਾਓ ਵੱਧ ਤੋਂ ਵੱਧ।
ਹਾਂ ਬਈ, ਕੋਈ ਮਾੜਾ ਸਮਾਂ ਅਗਲੇ ਦਾ ਕਟਾਓ ਹਰੇਕ ਕਾ, ਹੈ ਨਾ, ਪਤਾ ਕਰਕੇ ਜਿੱਥੇ ਵੀ ਜਿਸਕਾ ਜੋ ਬਣਾ ਬਾਈ, ਕੋਈ ਦਾਣੇ ਦੇ ਸਕਿਆ, ਕੋਈ ਤੂੜੀ ਦੇ ਸਕਾ। ਇਹ ਵੀ ਸਮਾਂ ਤੇ ਮਤਲਬ ਤੂੜੀ ਵੀ ਨਹੀਂ ਰਹੀ ਖੇਤ ਮਾ, ਦਾਣੇ ਵੀ ਨਹੀਂ ਰਹੇ। ਹਰ ਜੇ ਕੋਈ ਅਗਲੀ ਫਸਲ ਵਾਸਤੇ ਤਿਆਰ ਕਰਨੇ ਵਾਸਤੇ ਖੇਤ ਵੀ ਕਿਹੜੇ ਹਿਸਾਬ ਨਾਲ ਤਿਆਰ ਹੋਏਗਾ, ਇਹ ਉਹੀ ਸਮਝ ਨਹੀਂ ਲੱਗਦੀ।
ਇਸ ਮਤਲਬ ਯੋ ਮਤਲਬ ਮਤਲਬ ਜੇ ਫਸਲ ਵੱਢ ਗਏ ਜਾਂ ਕੱਖ ਮੰਡੀ ਮਾ ਗਿਰਾ ਜਾਂ ਬਾਹਰ ਕੱਢਾਂ ਇਹਨੂੰ, ਉਹਦੇ ਬਾਅਦ ਖੇਤ ਤਿਆਰ ਹੋਏਗਾ।
ਇਹਦਾ ਉਹੀ ਨਾ ਚਾਰ ਦਿਨ ਤੱਕ ਉਹੀ ਸਮੈਲ ਲੱਗ ਜੇਗੀ ਆਣੀ ਮਦੇ।
ਮੁਸ਼ਕ ਹੋ ਜਾਣੀ ਖੇਤ ਮਾ ਇਸ
ਇਹ
ਹਾਂ, ਇਹਦਾ ਮਤਲਬ
ਤਾਂ।
ਤੇ ਨਹੀਂ ਬਸ ਬਾਈ ਪਾਣੀ ਖੜਿਆ ਹਲੇ।
ਗਲ ਜਾਣਾ, ਤਲੇ ਪਾਣੀ ਖੜਿਆ ਖੇਤਾਂ ਮਾ। ਦਿਖਾਵਾਂ ਬਾਈ ਹੋਰ ਖੇਤ ਵੀ ਦਿਖਾਵਾਂ ਤੁਹਾਨੂੰ। ਜਿਸ ਤਰ੍ਹਾਂ ਵੀਰੇ ਇਹੋ ਖੇਤ ਹੈ, ਦੇਖੋ ਇਸ ਮਾ ਸੱਠ ਸੱਤਰ ਪਰਸੈਂਟ ਨੁਕਸਾਨ ਹੈ। ਮੈਂ ਕੁਛ ਬੱਲਾਂ ਕੁਛ ਹੱਦ ਤੱਕ ਖੜੀਆਂ, ਜਿਹੜੀ ਬੱਲਾਂ ਖੜੀਆਂ ਵੀ ਹੈ ਨਾ, ਇਹ ਵੀ ਚਿੱਟੀਆਂ ਹੋਈ ਵੀ ਨੇ ਵੀ ਦੇਖੋ ਵਿੱਚ।
ਆ ਗਏ ਬਾਈ ਘਰਾਂ ਆਪਾਂ, ਟਰੈਕਟਰ ਲਿਆਏ ਆਪਣੇ ਵਾਲਾ, ਕੰਮ ਕਰਾਇਆ ਬਾਈ ਕਿ ਇੰਜਣ ਦਾ ਪਿੱਛੇ ਗਰਦਾ ਖਿੱਚ ਗਿਆ ਦਾ। ਏਜੰਸੀ ਮੈਂ ਕੰਮ ਕਰਾਇਆ ਦਾ ਬਾਈ, ਏਜੰਸੀ ਵਾਲਿਆਂ ਨੇ ਵਧੀਆ ਨਹੀਂ ਕਰਿਆ ਹੈਗਾ ਜੀ, ਆਪਾਂ ਨੇ ਕਾਲੇ ਮਿਸਤਰੀ ਵਾ ਕਰਾਇਆ ਬਾਈ। ਪਰਮ ਸਿੰਘ ਭੰਗੂ ਚੜ੍ਹ ਗਿਆ ਆਪਣੇ ਟਰੈਕਟਰ ਪਰ। ਬਾਈ ਇਹਨੂੰ ਕਹਦੇ ਆ ਊਠ ਪਰ ਬੈਠਿਆ ਕੁੱਤਾ ਵੱਢ ਲਿਆ। ਆਪਾਂ ਹੀ ਬੂਰੇ ਤੇ ਗਏ ਤੇ ਘਰਾਂ ਦੇ ਇੱਕ ਘੰਟਾ ਪਹਿਲਾਂ ਲਾਈਟ ਚੰਗੀ ਭਲੀ ਚੱਲ ਰਹੀ ਸੀ, ਫਿਊਜ਼ ਅੜ ਗਿਆ, ਸੁੱਖੇ ਨੇ ਫਿਊਜ਼ ਲਾਇਆ, ਫਿਰ ਜਦ ਲਾਈਨ ਲਾਈ ਫੇਰ ਪਟਾਕਾ ਮਾਰ ਗਿਆ। ਮੈਂ ਬਲਜੀਤ ਅੰਕਲ ਨੂੰ ਫੋਨ ਕਰਿਆ, ਮੈਂ ਜੀ ਘਰਾਂ ਲਾਈਟ ਨਹੀਂ ਆ ਰਹੀ। ਅੰਕਲ ਨੇ ਆ ਕੇ ਦੇਖਿਆ, ਸੜ ਗਿਆ। ਪਹਿਲਾਂ ਜਦ ਬਾਈ ਉਰੇ ਟਰਾਂਸਫਾਰਮ ਲਵਾਇਆ, ਉਦਣ ਨਵਾਂ ਹੀ ਖਰਾਬ ਆਇਆ ਪਿੱਛੇ ਦੇ, ਉਹ ਬਦਲ ਕੇ ਲੈ ਕੇ ਆਏ ਦੁਬਾਰੇ। ਕੁਛ ਟਾਈਮ ਉਹ ਦੂਆ ਚੱਲਿਆ ਚਾਰ ਕੁ ਸਾਲ, ਉਹ ਸੜ ਗਿਆ ਪਿੱਛੇ ਜੀਰੀ ਮਾ, ਜਾਂ ਜੀਰੀ ਆਪਣੀ ਨਿਸਰ ਰਹੀ ਦੀ ਪਿੱਛੇ ਉਹ ਜੀਰੀਆਂ ਮਾ ਧਰਿਆ, ਉਹ ਸੜ ਗਿਆ। ਤਿੰਨ ਟਰਾਂਸਫਾਰਮ ਖਰਾਬ ਹੋ ਲਏ। ਦੱਸੋ ਜ਼ਿਮੀਂਦਾਰ ਕਿਆ ਕਰੇਗਾ? ਤਿੰਨ ਹਜ਼ਾਰ ਦੇ ਘੱਟ ਨਹੀਂ ਟਿਕਦਾ। ਪਹਿਲਾਂ ਜਦ ਨਵਾਂ ਆਇਆ ਜਾਂ ਤਿੰਨ ਹਜ਼ਾਰ ਰੁਪਏ ਦੇ ਕੇ ਬਦਲਾਇਆ, ਦੁਬਾਰਾ ਫੇਰ ਤਿੰਨ ਹਜ਼ਾਰ ਰੁਪਏ ਪਿੱਛੇ ਜੀਰੀ ਮੈਂ ਦਿਆ, ਇਹ ਤਿੰਨ ਕੱਲ੍ਹ ਨੂੰ ਫੇਰ ਲੱਗੇਗਾ। ਟਰੈਕਟਰ ਲਾ ਰਿਹਾ ਬਾਈ ਸੁੱਖਾ ਅੰਦਰ। ਠੀਕ ਹੈ ਬਾਈ, ਕੱਲ੍ਹ ਨੂੰ ਬਦਲੇਂਗੇ ਟਰਾਂਸਫਾਰਮ। ਧੰਨਵਾਦ ਵੀਡੀਓ ਦੇਖਣ ਲਈ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ।